ਜ਼ਬਰਦਸਤੀ ਉਹਨੇ ਲੜਕੀ ਨੂੰ, ਸਾਡੀ ਕਾਉਂਸਲਰ ਨੂੰ, ਮੋਨਿਕਾ ਸ਼ਰਮਾ ਨੂੰ ਪੂਰੀ ਜੱਫਾ ਜੱਫੀ ਪਾ ਕੇ ਹੱਥ ਉਹਦੇ ਨਾਲ ਮਿਸਹੈਂਡਲਿੰਗ ਕੀਤੀ ਹੈ।
ਆਰਾਮ ਨਾਲ।
ਆਹ ਦੇਖੋ ਕਿਸ ਤਰੀਕੇ ਦੇ ਨਾਲ ਆਪਣੀ ਉਹਨੇ ਖੜੇ ਹੋ।
ਆਰਾਮ ਨਾਲ।
ਮੈਂ ਕਹਿ ਰਿਹਾ ਬਿਲਕੁਲ ਖੜੇ ਹੋ ਤੋਂ।
ਆਰਾਮ ਨਾਲ ਗੱਲ ਆਰਾਮ ਨਾਲ ਗੱਲ ਕਰੋ।
ਪਹਿਲਾਂ ਬਿਲਕੁਲ ਖੜੇ ਹੋ।
ਮੈਂ ਕਹਿੰਦਾ ਆਰਾਮ ਨਾਲ ਗੱਲ ਕਰੋ।
ਮੈਂ ਕਹਿ ਰਿਹਾ ਆਰਾਮ ਨਾਲ।
ਮਤਲਬ ਇਹ ਨਹੀਂ ਹੈ ਵੀ ਆਪਾਂ ਨੇ ਹੱਥੋਂ ਪਾਈ ਕਰਨੀ ਹੈ।
ਮੈਂ ਕਹਿ ਰਿਹਾ ਬਿਲਕੁਲ ਕਰਨੀ ਹੈ।
ਨਹੀਂ।
ਤੂੰ ਚੱਲ ਫਿਰ, ਖੜਾ ਹੋਰ ਤੋਂ।
ਕਿਵੇਂ ਖੜਾ ਹੋਵਾਂ?
ਉਹ ਤੂੰ ਖੜਾ ਹੋਰ ਤੋਂ, ਇਹ ਕੀ ਗੱਲ ਮੰਨਦਾ ਤੇਰਾ?
ਖੜਾ ਹੋਵਾਂ?
ਇਹ ਦੇਖੋ ਕਿਸ ਤਰੀਕੇ ਦੇ ਨਾਲ ਇਹ ਕਿਸ ਤਰੀਕੇ ਦੇ ਨਾਲ ਪੁਲਿਸ ਲੈ ਕੇ ਜਾ ਰਹੀ ਹੈ। ਇਹ ਪਟਿਆਲੇ ਦੀ ਕਾਰਪੋਰੇਸ਼ਨ ਦਾ ਹਾਲ ਆ। ਸਾਡੇ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਖੜੇ ਆ। ਇਹ ਸਿਰਫ ਵੋਟ ਜਿਹੜੀ ਵੋਟਾਂ ਦੇ ਵਾਸਤੇ ਜਿਹੜੇ ਬੰਦੇ ਨੂੰ ਗਾਇਬ ਕਰਨ ਦੀ ਕੋਸ਼ਿਸ਼। ਕੌਂਸਲਰ ਕਿੱਥੇ ਸਾਡਾ?
ਆ ਗਿਆ ਮੈਡਮ, ਮਿਲ ਲੈ ਗਏ ਸੀ ਚੱਕ ਕੇ।
ਨਹੀਂ, ਇੱਕ ਹੋਰ ਲੈ ਕੇ ਗਿਆ, ਇੱਕ ਹੋਰ ਲੈ ਕੇ ਗਿਆ ਕੌਂਸਲਰ ਸਾਡਾ ਇੱਧਰ। ਜੋ ਤੁਸੀਂ ਕਰ ਰਹੇ ਹੋ, ਪਹਿਲਾਂ ਮੇਰਾ ਕੌਂਸਲਰ ਵਾਪਸ ਕਰੋ ਮੈਨੂੰ। ਤੁਸੀਂ ਲੈ ਕੇ ਕਿਉਂ ਗਏ ਕੌਂਸਲਰ? ਕੁੱਕੇ ਨੂੰ ਲੈ ਕੇ ਗਏ ਹੁਣ ਤੋਂ।
ਮੈਂ ਚੈੱਕ ਕਰਦਾ।
ਨਹੀਂ, ਚੈੱਕ ਨਹੀਂ ਕਰਦੇ, ਉੱਥੇ ਵੀਡੀਓ ਬਣੀ ਉਹਦੀ ਸਾਰੀ। ਉਹ ਲਾਈਵ ਦੇਖੋ, ਇਹ ਦੇਖੋ ਕਿਸ ਤਰੀਕੇ ਦੇ ਨਾਲ ਇਹ ਕਿਸ ਤਰੀਕੇ ਦੇ ਨਾਲ ਪੁਲਿਸ ਲੈ ਕੇ ਜਾ ਰਹੀ ਹੈ ਆ ਸਾਰੇ ਕੌਂਸਲਰ ਸਾਹਿਬਾਨ ਨਾਲ। ਇਹ ਪਟਿਆਲੇ ਦੀ ਕਾਰਪੋਰੇਸ਼ਨ ਦਾ ਹਾਲ ਜਿਹੜਾ ਬੜੇ ਸ਼ਰਮ ਦੀ ਗੱਲ ਹੈ, ਜਿਸ ਤਰੀਕੇ ਦੇ ਨਾਲ ਕੌਂਸਲਰ ਨੂੰ ਲੈ ਕੇ ਗਏ। ਇਹ ਸਾਰਾ ਕੁਝ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ ਤੇ ਕਿਸ ਤਰੀਕੇ ਦੇ ਨਾਲ ਡਾਕੂਆਂ ਦੀ ਤਰ੍ਹਾਂ ਜਿਵੇਂ ਪੁਲਿਸ ਨੇ ਮੂੰਹ ਢੱਕਿਆ ਪਿਆ ਆ। ਸਾਡੇ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਖੜੇ ਆ ਤੇ ਜੋ ਤਰੀਕੇ ਦਾ ਐਕਟ ਕੀਤਾ ਜਾ ਰਿਹਾ ਹੈ, ਇਹ ਸਿਰਫ ਵੋਟ ਜਿਹੜੀ ਵੋਟਾਂ ਦੇ ਵਾਸਤੇ ਜਿਹੜੇ ਬੰਦੇ ਨੂੰ ਗਾਇਬ ਕਰਨ ਦੀ ਕੋਸ਼ਿਸ਼। ਮੈਂ ਮੁੱਖ ਮੰਤਰੀ ਸਾਹਿਬ ਦੇ ਨਾਲ ਨਾਲ ਤੁਹਾਨੂੰ ਸਾਰਿਆਂ ਦੇ ਚਿਹਰੇ ਤੇ ਇਹਨਾਂ ਦੀਆਂ ਗੱਲਾਂ, ਜਿਹੜੇ ਇਹਨਾਂ ਨੇ ਕੰਮ ਕੀਤੇ ਆ, ਇਹ ਤੋਂ ਜਾਣੂ ਕਰਵਾਨਾ ਤੇ ਨਾਲ ਹੀ
ਆ ਬੰਦੇ ਖੜੇ ਨੇ।
ਕੋਈ ਨਹੀਂ, ਜਿਹੜਾ ਬੰਦਾ ਜਿਹੜਾ ਲੈ ਕੇ ਗਿਆ, ਕਿੱਥੇ ਗਿਆ ਉਹ ਕੌਂਸਲਰ? ਕਿੱਥੇ ਸਾਡਾ?
ਆ ਗਿਆ ਮੈਡਮ, ਮਿਲ ਲੈ ਗਏ ਸੀ ਚੱਕ ਕੇ।
ਨਹੀਂ, ਇੱਕ ਹੋਰ ਲੈ ਕੇ ਗਿਆ, ਇੱਕ ਹੋਰ ਲੈ ਕੇ ਗਿਆ ਕੌਂਸਲਰ ਸਾਡਾ ਇੱਧਰ। ਮੇਰਾ ਕੌਂਸਲਰ ਜਿਹੜਾ ਲੈ ਕੇ ਆਓ। ਇਹ ਗੱਲ ਜਿਹੜੀ ਹੈ ਸਵੇਰੇ ਹਾਈ ਕੋਰਟ ਦੇ ਵਿੱਚ ਨਿਬੜਨੀ ਹੈ, ਅਸੀਂ ਉਰੇ ਇਲੈਕਸ਼ਨ ਨਹੀਂ ਕਰਨਾ ਹੈ। ਜੋ ਤੁਸੀਂ ਕਰ ਰਹੇ ਹੋ, ਪਹਿਲਾਂ ਮੇਰਾ ਕੌਂਸਲਰ ਵਾਪਸ ਕਰੋ ਮੈਨੂੰ। ਤੁਸੀਂ ਲੈ ਕੇ ਕਿਉਂ ਗਏ ਕੌਂਸਲਰ? ਕੁੱਕੇ ਨੂੰ ਲੈ ਕੇ ਗਏ ਹੁਣ ਤੋਂ।
ਮੈਂ ਚੈੱਕ ਕਰਦਾ।
ਨਹੀਂ, ਚੈੱਕ ਨਹੀਂ ਕਰਦੇ, ਉੱਥੇ ਵੀਡੀਓ ਬਣੀ ਉਹਦੀ ਸਾਰੀ ਲਾਈਵ ਪੈ ਰਹੀ ਹੈ। ਤੁਸੀਂ ਸਾਰਾ ਲਾਈਵ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਲੈਕਸ਼ਨ ਦਾ ਜਿਹੜਾ ਜਲੂਸ ਕੱਢਿਆ ਜਾ ਰਿਹਾ ਹੈ, ਕਿਸ ਤਰੀਕੇ ਦੇ ਨਾਲ ਲੇਡੀਜ਼ ਕਾਉਂਸਲਰ ਦੇ ਨਾਲ ਇਹਨਾਂ ਨੇ ਬਿਹੇਵ ਕੀਤਾ ਹੈ, ਕਿਸ ਤਰੀਕੇ ਦੇ ਨਾਲ ਹੱਥਾਪਾਈ ਕੀਤੀ ਹੈ ਜਿਹੜਾ ਹੈਗਾ। ਚਲੋ ਜੀ, ਮੇਰੇ ਜਿਹੜੇ ਕਾਉਂਸਲਰ ਦੋ ਲੈ ਗਏ ਜੀ ਧੱਕੇ ਨਾਲ ਚੱਕ ਕੇ ਔਰ ਤੋਂ ਦਬੋਚ ਕੇ। ਪਹਿਲਾਂ ਉਹ ਲੈ ਕੇ ਆਣ, ਇਹ ਲੈ ਕੇ ਗਿਆ ਇੱਧਰ ਜੀ।
ना, मैं देखा है, आ जाओ जो है।
ਮੈਂ ਦੇਖ ਕੇ ਮੈਂ ਜੀ ਵੀਡੀਓ ਬਣੀ ਹੈ, ਲਾਈਵ ਪੈ ਰਿਹਾ ਸਾਰਾ।
यार, इसको ले
ਸਾਰੀ ਦੁਨੀਆ ਲਾਈਵ ਦੇਖ ਰਹੀ ਹੈ।
ਕਾਊਂਟਿੰਗ ਕਰਾਂਦੇ, ਇੱਕ ਮਿੰਟ, ਕਾਊਂਟਿੰਗ ਕਰਾਂਦੇ।
ਕਾਊਂਟਿੰਗ ਨਹੀਂ ਜੀ, ਵਿਜੇ ਕੁੱਕੇ ਨੂੰ ਲੈ ਕੇ ਗਿਆ ਉਹ। ਔਰ ਤੋਂ ਕਾਉਂਸਲਰ ਕਿਹੜਾ ਲੈ ਕੇ ਗਿਆ? ਮੈਂ
इसको लेके गए थे, इसको मैं ले आया।
ਇਹ ਜਿਹੜਾ ਇਲੈਕਸ਼ਨ ਹੈ, ਇਹ ਇਲੈਕਸ਼ਨ, ਹਾਂਜੀ, ਬੱਚੇ ਕਢਾ ਲਏ ਜੀ, ਨਾਲ ਲਾਈਵ ਵੀ ਚਲਾ ਰਹੇ ਸਾਰਾ ਇਹਨਾਂ ਦਾ, ਇਹ ਦਿਖਾ ਰਹੇ ਆ। ਦੇਖੋ, ਉੱਪਰ ਜਾ ਕੇ ਗਿਣੋ ਕਿੱਥੇ ਹੈ ਜੀ। ਚਲੋ ਜੀ।
इसको भी छुड़ा के लाया।
ਚੈੱਕ ਕਰੋ ਪਹਿਲਾਂ।
ਹਾਂਜੀ ਹਾਂਜੀ ਇਹ ਜਿਹੜਾ ਦੋ ਕਾਉਂਸਲਰ ਉਤੋਂ ਲੈ ਕੇ ਗਏ ਆ।
ਨਹੀਂ, ਤੁਸੀਂ ਤਾਂ
ਨਹੀਂ ਨਹੀਂ, ਲੈ ਕੇ ਗਏ ਆ ਉਰ ਤੋਂ ਦੋ ਕਾਉਂਸਲਰ। ਜ਼ਬਰਦਸਤੀ ਉਹਨੇ ਲੜਕੀ ਨੂੰ, ਸਾਡੀ ਕਾਉਂਸਲਰ ਨੂੰ, ਮੋਨਿਕਾ ਸ਼ਰਮਾ ਨੂੰ ਪੂਰੀ ਜੱਫਾ ਜੱਫੀ ਪਾ ਕੇ ਹੱਥ ਉਹਦੇ ਨਾਲ ਮਿਸਹੈਂਡਲਿੰਗ ਕੀਤੀ ਹੈ ਪੂਰੀ। ਉਹਦੇ ਉਹਦੀ ਵੀਡੀਓ ਜਿਹੜੀ ਲਾਈਵ ਤੁਹਾਨੂੰ ਦਿਖਾਵਾਂਗੇ ਸਵੇਰੇ।
ਆਹ ਕੰਮ ਨਾ ਕਰੋ ਦੇਖੋ।
ਭਾਜੀ, ਕੰਮ ਤਾਂ ਹੁਣ ਜਿਹੜਾ ਚੱਲ ਹੀ ਪਿਆ, ਸਾਰੇ ਕੰਮ ਹੀ ਚੱਲਣਾ, ਅਸੀਂ ਚਲਾਣਾ ਹੀ ਹੈ ਕੰਮ ਹੈ ਜਾਣੀ ਅਸੀਂ ਸਵੇਰੇ ਹਾਈ ਕੋਰਟ 'ਚ।
ਬਿੱਟੂ, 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 ਜ਼ਿਆਦਾ ਨਹੀਂ ਕਰਨਾ।
ਦੋ ਬੰਦੇ ਉਰ ਤੋਂ ਖਿੱਚ ਕੇ ਲੈ ਕੇ ਗਿਆ ਜੀ ਉਹ ਮੂੰਹ ਤੋਂ ਪਕੜ ਕੇ। ਮੈਂ ਦੱਸ ਦੇਣਾ ਇੱਕ ਮਿੰਟ ਦੇ ਵਿੱਚ ਅੰਦਰ। ਆਓ ਜੀ ਹੈਪੀ ਜੀ, ਆਓ ਜੀ। ਮਹਾਰਾਜ ਸਾਹਿਬ, ਤੁਸੀਂ ਤਾਂ ਉੱਪਰ ਚੱਲੀਏ। ਅੱਛਾ ਜੀ, ਚਲੋ ਜੀ। ਮੈਂ ਉੱਪਰ ਮੰਤਰੀ ਸਾਹਿਬ ਹੀ ਆਏ ਆ ਜੀ। ਚਲੋ, ਧੰਨਵਾਦ ਜੀ। ਬੜਾ ਮਾੜਾ ਬਿਹੇਵ ਕੀਤਾ ਜੀ ਉਰੇ ਇਲੈਕਸ਼ਨ ਦੇ ਵਿੱਚ। ਉਹ ਸਾਰਾ ਲਾਈਵ ਅਸੀਂ ਪਾਇਆ, ਦਿਖਾਇਆ ਕਿਸ ਤਰੀਕੇ ਦੇ ਨਾਲ। ਬਾਂਗਾ ਸਾਹਿਬ, ਤੁਸੀਂ ਅੰਦਰ ਕਿਵੇਂ ਜਾ ਰਹੇ ਹੋ ਜੀ? ਇਹ ਬਾਂਗਾ ਸਾਹਿਬ ਅਲਾਉਡ ਨਹੀਂ ਹੈ ਜੀ ਅੰਦਰ।
ਉਹ ਚਲਾ ਜਾਣਾ, ਉਹ ਚਲਾ ਜਾਣਾ, ਕਿਉਂ ਔਖਾ ਹੋ ਰਿਹਾ?
ਬੰਦੇ ਨਹੀਂ ਆਏ ਜੀ ਹਲੇ, ਬੰਦੇ ਰੋਕੇ ਪਏ ਜੀ, ਬੰਦੇ ਇਹਨਾਂ ਨੇ ਰੋਕੇ ਪਏ ਜੀ। ਮੇਅਰ ਸਾਹਿਬ, ਉੱਧਰ ਉੱਠੋ। ਇਹ ਜਿਹੜੀ ਕੁਰਸੀ ਤੁਸੀਂ ਕਰ ਰਹੇ ਹੋ,
ਤੁਹਾਡੇ ਖਿਲਾਫ ਹੋਇਆ ਜੀ। ਤੁਸੀਂ ਆਪ ਚੇਅਰ ਨਹੀਂ ਕਰ ਸਕਦੇ, ਤੁਸੀਂ ਆਪ ਚੇਅਰ ਨਹੀਂ ਕਰ ਸਕਦੇ।
ਜੋ ਮਰਜ਼ੀ ਹੈ ਭਾਈ ਸਾਹਿਬ, ਇਹ ਹਲੇ ਪਿਆ, ਹਲੇ ਸਰਕਾਰ ਹੈ, ਇਹ ਘਰ ਦਾ ਰਾਜ ਨਹੀਂ। ਖੜੇ ਹੋਵੋ, ਖੜੇ ਹੋਵੋ ਔਰ ਤੋਂ ਖੜੇ ਹੋਵੋ, ਇਵੇਂ ਨਹੀਂ ਗੱਲ ਕਰ ਸਕਦੇ ਤੁਸੀਂ।
ਤੁਹਾਡੇ ਖਿਲਾਫ ਹੋਇਆ ਹੈ। ਆਰਾਮ ਨਾਲ, ਇੱਜ਼ਤ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ ਗੱਲ ਕਰੋ।
ਆਹ ਦੇਖੋ ਕਿਸ ਤਰੀਕੇ ਦੇ ਨਾਲ ਆਪਣੀ ਔਰੇ ਖੜੇ ਹੋਵੋ। ਬਿਲਕੁਲ ਮੈਂ ਕਹਿ ਰਿਹਾ ਬਿਲਕੁਲ ਆਰਾਮ ਨਾਲ, ਪਹਿਲਾਂ ਖੜੇ ਹੋਵੋ ਔਰ ਤੋਂ, ਪਹਿਲਾਂ ਬਿਲਕੁਲ ਖੜੇ ਹੋਵੋ।
ਮੈਂ ਕਹਿੰਦਾ ਆਰਾਮ ਨਾਲ ਗੱਲ ਕਰੋ। ਇਹਦਾ ਮਤਲਬ ਇਹ ਨਹੀਂ ਹੈ ਵੀ ਆਪਾਂ ਨੇ ਹੱਥੋਂ ਪਾਈ ਕਰਨੀ ਹੈ।
ਮੈਂ ਕਹਿ ਰਿਹਾ ਆਰਾਮ ਨਾਲ, ਮੈਂ ਕਹਿ ਰਿਹਾ ਬਿਲਕੁਲ ਕਰਨੀ ਹੈ।
ਨਹੀਂ, ਕਿਵੇਂ ਖੜਾ ਵਾਂ?
ਤੂੰ ਚੱਲ ਫਿਰ, ਖੜਾ ਹੋਰ ਤੋਂ। ਉਹ ਤੂੰ ਖੜਾ ਹੋਰ ਤੋਂ। ਇਹ ਕੀ ਗੱਲ ਬਣਦਾ ਤੇਰਾ?
ਮੈਂ ਕਹਿੰਦਾ ਕਿਵੇਂ ਖੜਾ ਵਾਂ, ਕਿਵੇਂ ਖੜਾ ਵਾਂ?
ਕਿਹੜੇ ਕਿਹੜੇ ਸੰਵਿਧਾਨ ਦੇ ਨਾਲ ਬੈਠਾ? ਆ ਲਓ ਜੀ, ਆ ਮੰਤਰੀ ਸਾਹਿਬ ਬ੍ਰਹਮਿੰਦਰਾ ਜੀ, ਆਹ ਦੇਖ ਲਓ ਕਿਵੇਂ ਤੁਹਾਡੇ ਬੰਦੇ ਆ ਕੇ ਉਰੇ ਬੈਠੇ ਆ, ਜਿਨ੍ਹਾਂ ਤੋਂ ਘਰ ਫੋਟੋ ਖਿਚਾਈਆਂ।
ਨਹੀਂ, ਬੰਦੇ ਆ ਕੇ ਨਹੀਂ ਬੈਠੇ, ਤੁਹਾਡੇ ਖਿਲਾਫ ਹੋਇਆ ਹੈ, ਤੁਹਾਡੇ ਖਿਲਾਫ ਹੋਇਆ ਹੈ, ਤੁਹਾਡੇ ਖਿਲਾਫ ਹੋਇਆ ਹੈ।
ਹਾਂਜੀ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਾਨੂੰਨ ਨਾਲ। ਓਏ ਜਦੋਂ ਪ੍ਰੂਫ ਹੋਊਗਾ ਕਾਨੂੰਨ, ਉਸ ਤੋਂ ਬਾਅਦ ਦੇਖਾਂਗੇ।
ਚਲੋ ਕੋਈ ਗੱਲ ਨਹੀਂ, ਕਰ ਲਓ ਵੀ, ਪ੍ਰੂਫ ਕਰ ਲਓ।
ਹਾਂਜੀ, ਆ ਲਓ ਜੀ। ਓ ਚੱਲ ਕੋਈ ਗੱਲ ਨਹੀਂ। ਲਿਆਓ ਜੀ ਰਜਿਸਟਰ ਕਿੱਥੇ ਆ? ਕਾਰਵਾਈ ਰਜਿਸਟਰ ਲਿਆ ਵੀ ਸੁਨੀਲ ਮਹਿਤਾ, ਲਿਆ ਰੱਖੋ ਰੇ ਫਟਾਫਟ।
ਚਾਰ ਨਹੀਂ ਵਜੇ ਜੀ, ਚਾਰ ਵਜੇ ਸ਼ੁਰੂ ਹੋਣਾ।
ਮੈਂ ਕਹਿ ਰਿਹਾ ਜੀ ਚਾਰ ਵਜੇ ਆਪਾਂ ਇੱਕ ਮਿੰਟ ਤੇ ਕਰ ਦਾਂਗੇ। ਲਿਆਓ ਜਰਾ, ਲਿਆਓ ਰਜਿਸਟਰ ਤੋਂ ਲਿਆਓ। ਰੱਖ ਪਹਿਲਾਂ ਬੰਦੇ ਦੇਖੋ ਕਿਹੜੇ ਘੱਟ ਆਪਣੇ ਪਿੱਛੇ ਬੈਠੇ ਆ ਸਾਰੇ। ਚਲੋ
ਪੜ੍ਹ ਲਿਓ ਰਜਿਸਟਰ।
ਉਹ ਲਿਆ ਵੀ ਕਾਰਵਾਈ ਰਜਿਸਟਰ ਰੱਖੂ ਰੇ, ਕਾਰਵਾਈ ਰਜਿਸਟਰ ਰੱਖੂ ਰੇ, ਕਾਰਵਾਈ ਰਜਿਸਟਰ। ਮੈਂ ਇਹੀ ਕਰਨਾ, ਮੈਂ ਮੇਰੀ ਬੇਨਤੀ ਸੁਣ ਲਓ, ਮੈਨੇ ਆਪਣਾ ਕੰਮ ਸੰਵਿਧਾਨ ਨਾਲ ਚਲਾਣਾ ਹੈ। ਮੈਨੂੰ ਬਿਲਕੁਲ ਤੁਸੀਂ ਜੋ ਕੀਤਾ ਹੈ, ਨਹੀਂ ਮੇਰੀ ਮੈਨੂੰ ਮੈਨੂੰ ਰਜਿਸਟਰ ਦਿਓ ਮੇਰਾ ਉਰੇ। ਇਹ ਤੁਹਾਨੂੰ ਨਹੀਂ ਕਹਿ ਰਿਹਾ ਮੈਂ, ਮੈਂ ਡਿਪਾਰਟਮੈਂਟ ਨੂੰ ਕਹਿ ਰਿਹਾ। ਲਿਆਓ ਜੀ ਮਹਿਤਾ ਜੀ, ਕਾਰਵਾਈ ਰਜਿਸਟਰ ਲਿਆਓ ਉਰੇ।
ਚਾਰ ਵਜੇ ਕਾਰਵਾਈ ਹੋਏਗੀ ਜੀ।
ਚਾਰ ਵਜੇ ਪੂਰੀ ਕਰਾਂਗੇ ਜੀ ਕਾਰਵਾਈ।
ਹਜੇ ਚਾਰ ਨਹੀਂ ਵਜੇ, ਚਾਰ ਵਜੇ ਕਾਰਵਾਈ ਹੋਏਗੀ।
ਲਿਆਓ ਜੀ, ਲਿਆਓ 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 ਲਿਆਓ।
ਚਾਰ ਨਹੀਂ ਵਜੇ ਹਜੇ, ਟਾਈਮ ਸਾਢੇ ਤਿੰਨ ਵਜੇ ਆ।
ਨਹੀਂ ਤੇ ਇਹ ਕਿਹੜਾ ਕਾਰਵਾਈ ਕਰ ਰਹੇ ਹੋ? ਰਜਿਸਟਰ ਆਪ। ਮੈਂ ਤਾਂ ਰਜਿਸਟਰ ਮੇਰੀ ਜਿਹੜਾ ਰਜਿਸਟਰ ਸਾਡਾ ਲਿਆਓ ਜੀ।
ਚਾਰ ਵਜੇ ਸੈਕਟਰੀ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਸੈਕਟਰੀ ਕੋਲ ਹੋਏਗਾ ਰਜਿਸਟਰ। ਹਾਂ ਬਿਲਕੁਲ।
ਹਾਂਜੀ, ਆ ਗਏ ਜੀ, ਆ ਗਏ। ਹਾਂ ਹਾਂ, ਆ ਗਏ।
ਐਸਪੀ ਸਾਹਿਬ, ਇੱਕ ਗੱਲ ਸੁਣੋ, ਸਾਡਾ ਮੋਬਾਈਲ ਉਹਨੇ ਲਾਉਣੀ ਹੈ, ਬਾਕੀ ਮਨਾ ਕਰੀ
ਕਿਸੇ ਦਾ ਮੋਬਾਈਲ ਮੈंने ਨਹੀਂ ਡਿਸਅਲਾਉ ਕੀਤਾ ਸਾਰਿਆਂ ਦੇ।
ਨਹੀਂ, ਬਾਕੀ ਮਨਾ ਕਰੀ ਨਾ ਮੋਬਾਈਲ ਦਾ ਦੱਸੋ ਮੈਨੂੰ।
ਮੇਰੀ ਗੱਲ ਸੁਣ ਲਓ ਜੀ, ਮੇਰਾ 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 ਮੋਬਾਈਲ ਤੁਸੀਂ ਨਹੀਂ ਲੈ ਸਕਦੇ। ਮੈਂ ਚੇਅਰਮੈਨ ਆ ਆ ਮੇਰੇ ਮੇਰੇ ਤੋਂ ਬਿਨਾ ਮੇਰੇ ਤੋਂ ਬਿਨਾ ਕੋਈ ਅਲਾਉ ਹੀ ਨਹੀਂ ਕਰ ਸਕਦਾ। ਬਿਲਕੁਲ ਨਹੀਂ, ਬਿਲਕੁਲ ਨਹੀਂ ਕਰਦਾ ਮੈਂ, ਬਿਲਕੁਲ ਨਹੀਂ ਕਰਦਾ ਮੈਂ, ਬਿਲਕੁਲ ਨਹੀਂ ਕਰਦਾ ਮੈਂ। ਤੁਸੀਂ ਮੈਂ ਮੈਂ ਪਹਿਲਾਂ ਕਮਿਸ਼ਨਰ
ਕੋਈ ਚੇਅਰਮੈਨ ਨਹੀਂ ਹੈ।
ਪਹਿਲਾਂ ਕਮਿਸ਼ਨਰ ਆਏਗਾ, ਮੈਂ ਫੇਰ ਦਵਾਂਗਾ।
ਸਾਡੇ ਮੋਬਾਈਲ ਵੀ ਜਮਾ
ਕੋਈ ਨਹੀਂ ਜੀ, ਦੇਖੋ, ਕੋਈ ਮੋਬਾਈਲ ਲਾਉ ਨਹੀਂ। ਮੈਂ ਕਮਿਸ਼ਨਰ ਨੂੰ ਆਉਣ ਦੋ ਮੈਨੂੰ ਸਰ, ਮੈंने ਮੈंने ਕੁਝ ਨਹੀਂ ਸਮਝਣਾ ਜੀ ਮੈਨੂੰ। ਸਰ, ਕਮਿਸ਼ਨਰ ਆਊਗਾ, ਮੈਂ ਤਾਂ ਕਰਾਂਗਾ ਜੀ। ਆ ਲਓ ਜੀ, ਜੇ ਕਮਿਸ਼ਨਰ ਜਦ ਤੱਕ ਨਹੀਂ ਆਉਂਦਾ, ਮੈਂ ਇਹ ਇਹ ਜਿਹੜਾ ਧੱਕਾ ਕੀਤਾ ਜਾ ਰਿਹਾ, ਇਹ ਵਾਲਾ ਦੇਖੋ। ਨਹੀਂ ਚਲੇਗੀ, ਨਹੀਂ ਚਲੇਗੀ। ਉੱਠ ਜਾਓ ਪ੍ਰਧਾਨ ਜੀ, ਉੱਠ ਜਾਓ।
ਫੁੱਲ ਹਾਊਸ ਬੈਠਾ ਹੋਇਆ, ਫੁੱਲ ਹਾਊਸ ਦੀ ਪਹਿਲੇ ਗੱਲ ਸੁਣੋ।
ਨਾ, ਕੋਈ ਹਾਊਸ ਨਹੀਂ। ਤੁਸੀਂ ਪਹਿਲਾਂ ਪਹਿਲਾਂ ਉਰੇ ਤੋਂ ਪਹਿਲਾਂ ਉੱਠੋ, ਪਹਿਲਾਂ ਮੇਰੇ।
ਹਾਊਸ ਬੈਠਾ ਹੋਇਆ, ਮਿੰਟ ਪਹਿਲੇ ਮੇਰੀ।
Please subscribe our channel and press the bell icon ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ।